ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ। ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ aam aadmi party 'ਚ ਸ਼ਾਮਲ ਹੋ ਚੁੱਕੇ ਨੇ। ਖੁਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ Swaran Singh Salaria ਨੂੰ ਪਾਰਟੀ 'ਚ ਸ਼ਾਮਲ ਕਰ ਲਿਆ। ਜਦੋਂ ਸ਼ਾਮਲ ਹੁੰਦੇ ਨੇ Swaran Singh Salaria, ਤੇ ਨਾਲ ਹੀ ਉਹਨਾਂ ਦੀ ਫੇਸਬੁੱਕ ਪੇਜ ਸਮੇਤ ਸੋਸ਼ਲ ਮੀਡੀਆ ਦੇ ਅਕਾਊਂਟ ਵੀ, ਖਾਤੇ ਵੀ ਬਦਲ ਜਾਂਦੇ ਨੇ। ਤਸਵੀਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲੱਗ ਜਾਂਦੀ ਆ ਤੇ ਤਸਵੀਰ ਜਿਹੜੀ ਫਿਰ Swaran Singh Salaria ਸਾਂਝੀ ਕਰਦੇ ਨੇ, ਕਹਿੰਦੇ ਨੇ, ਨਿਮਾਣੇ ਨੂੰ ਇੰਨਾ ਮਾਣ ਸਨਮਾਨ ਦੇਣ ਲਈ ਸ਼ੁਕਰੀਆ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ। ਤੀਹ ਮਿੰਟ ਪਹਿਲਾਂ ਤਸਵੀਰ ਸਾਂਝੀ ਕਰਦੇ ਨੇ ਤੇ ਨਾਲ ਦੀ ਨਾਲ ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋਰ ਤਸਵੀਰਾਂ ਵੀ ਸਾਂਝੀਆਂ ਕਰ ਦਿੰਦੇ ਨੇ, ਜਿਹਦੇ 'ਚ ਕਹਿੰਦੇ ਨੇ ਇੱਕ ਮੌਕਾ ਆਪ ਕੋ, ਮਤਲਬ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ। Swaran Singh Salaria the chairman the White Medical College and Hospital Bhongal, ਜਿੱਥੇ ਉਹਨਾਂ ਦਾ ਹਸਪਤਾਲ ਔਰ ਮੈਡੀਕਲ ਕਾਲਜ ਆ, ਇਸ ਦੇ ਵਿੱਚ ਉਹਨਾਂ ਨੇ ਜਿੱਥੇ ਆਪਣੀ ਫੋਟੋ ਲਾਈ ਹੈ, ਨਾਲ ਦੀ ਨਾਲ ਸੰਦੀਪ ਪਾਠਕ ਜਿਹੜੇ ਆਮ ਆਦਮੀ ਪਾਰਟੀ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਆ, ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਅਤੇ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪੋਸਟਰ ਲਗਾ ਦਿੰਦੇ ਨੇ ਤੇ ਨਾਲ ਲਿਖ ਦਿੰਦੇ, ਨਿਮਾਣੇ ਨੂੰ ਇੰਨਾ ਮਾਣ ਸਨਮਾਨ ਦੇ ਲਈ ਸ਼ੁਕਰੀਆ ਭਗਵੰਤ ਮਾਨ ਸਾਹਿਬ। ਮਤਲਬ ਬੀਜੇਪੀ ਵਾਸਤੇ ਵੱਡਾ ਝਟਕਾ, ਕਿਉਂਕਿ Swaran Singh Salaria ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਦੇ ਤੌਰ ਤੇ, ਹਾਲਾਂਕਿ ਇਸ ਵਾਰ ਵੀ ਉਹ ਚੋਣ ਮੈਦਾਨ ਦੇ ਵਿੱਚ ਸੀ ਕਿ ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਨੂੰ ਟਿਕਟ ਮਿਲੂਗੀ, ਲੇਕਿਨ ਟਿਕਟ ਨਹੀਂ ਮਿਲਦੀ। ਭਾਰਤੀ ਜਨਤਾ ਪਾਰਟੀ ਟਿਕਟ ਉੱਥੋਂ ਦੋ ਦਫਾ ਸੁਜਾਨਪੁਰ ਤੋਂ ਐਮਐਲਏ ਰਹਿ ਚੁੱਕੇ ਦਿਨੇਸ਼ ਬੱਬੂ ਨੂੰ ਦਿੰਦੇ ਨੇ ਤੇ ਉਸ ਤੋਂ ਬਾਅਦ ਨਾਰਾਜ਼ ਹੋ ਜਾਂਦੇ ਨੇ Swaran Singh Salaria. Swaran Singh Salaria Bharatiya Janata Party ਦੀ ਸੂਬਾ ਕਾਰਜਕਾਰਨੀ ਕਮੇਟੀ ਪੰਜਾਬ ਦੇ ਸਥਾਈ ਮੈਂਬਰ ਨੇ ਅਤੇ ਨਾਲ ਦੀ ਨਾਲ Swaran Singh Salaria ਸੁਤੰਤਰਤਾ ਸੈਨਾਨੀ ਨਿਧਾਨ ਸਿੰਘ ਸਲਾਰੀਆ ਦੇ ਪੁੱਤਰ ਨੇ, ਇੱਕ ਚੰਗੇ ਉਦਯੋਗਪਤੀ ਵੀ ਨੇ। ਗੁਰਦਾਸਪੁਰ ਹੀ ਨਹੀਂ, ਪੰਜਾਬ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ ਲੱਗਾ, ਕਿਉਂਕਿ ਗੁਰਦਾਸਪੁਰ ਦੇ ਨਾਲ ਸੰਬੰਧ ਰੱਖਣ ਵਾਲੇ Swaran Singh Salaria aam aadmi party 'ਚ ਸ਼ਾਮਲ ਹੋ ਗਏ ਨੇ। ਆਮ ਆਦਮੀ ਪਾਰਟੀ ਮਹਿਸੂਸ ਕਰ ਰਹੀ ਹੈ ਕਿ Swaran Singh Salaria ਦੇ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ। ਲੋਕ ਸਭਾ ਦੀਆਂ ਚੋਣਾਂ 'ਚ ਲੜ ਚੁੱਕੇ Swaran Singh Salaria ਲੋਕ ਸਭਾ ਚੋਣ ਲੜੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ, ਤੇ ਹੁਣ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਜ਼ਿਕਰਯੋਗ ਹੈ ਕਿ Swaran Singh Salaria ਲੋਕ ਸਭਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਵਾਸਤੇ ਚੋਣ ਲੜ ਚੁੱਕੇ ਨੇ। ਉਹਨਾਂ ਨੂੰ ਜਿੱਤ ਨਸੀਬ ਨਹੀਂ ਹੋਈ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਸਾਂਝੀ ਸਰਕਾਰ ਸੀ, ਉਸ ਸਮੇਂ ਉਹ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਰਹਿ ਚੁੱਕੇ। Swaran Singh Salaria ਭਾਰਤੀ ਜਨਤਾ ਪਾਰਟੀ ਦੀ ਸੂਬਾ ਕਾਰਜਕਾਰਨੀ ਦੇ ਮੈਂਬਰ ਵੀ ਨੇ, ਸਤਾਈ ਮੈਂਬਰ ਨੇ, ਪੱਕੇ ਮੈਂਬਰ ਨੇ। ਇਸ ਤੋਂ ਇਲਾਵਾ ਉਹ ਸਮਾਜਿਕ ਕਾਰਜਾਂ ਕਾਰ ਦੇ ਵਾਸਤੇ ਵੀ ਜਾਣੇ ਜਾਂਦੇ ਨੇ। Swaran Singh Salaria ਲੋਕ ਸਭਾ ਹਲਕਾ ਗੁਰਦਾਸਪੁਰ ਤੇ ਚੰਗਾ ਆਧਾਰ ਤੇ ਪ੍ਰਭਾਵ ਰੱਖਦੇ ਨੇ ਤੇ Swaran Singh Salaria ਉੱਘੇ ਸੁਤੰਤਰਤਾ ਸੈਨਾਨੀ ਨਿਧਾਨ ਸਿੰਘ ਸਲਾਰੀਆ ਦੇ ਪੁੱਤਰ ਨੇ ਤੇ ਇੱਕ ਉਦਯੋਗਪਤੀ, ਮੈਡੀਕਲ ਕਾਲਜ ਵੀ ਆ। ਲੇਕਿਨ ਇਹ ਜਿਹੜੀ ਖਬਰ ਸਾਂਝੀ ਕੀਤੀ ਤੁਹਾਡੇ ਨਾਲ, ਮਤਲਬ ਭਾਰਤੀ ਜਨਤਾ ਪਾਰਟੀ ਵਾਸਤੇ ਵੱਡਾ ਝਟਕਾ। ਬਹੁਤ ਸਾਰੇ ਜਿਹੜੇ ਲੀਡਰ ਨੇ ਇਹਨਾਂ ਦਿਨਾਂ ਦੇ ਵਿੱਚ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਵੱਡੀ ਗਿਣਤੀ ਦੇ ਵਿੱਚ aam aadmi party 'ਚ ਸ਼ਾਮਲ ਹੋਏ ਨੇ। ਇੱਥੋਂ ਤੱਕ ਕਿ ਕਾਂਗਰਸ ਪਾਰਟੀ ਦੇ ਐਮ ਐਲ ਏ ਜਿਹੜੇ ਦੋ ਦਫਾ ਰਹਿ ਚੁੱਕੇ ਸੀ, ਡਾਕਟਰ ਰਾਜਕੁਮਾਰ ਚੱਬੇਵਾਲ, ਉਹ aam aadmi party ਸ਼ਾਮਲ ਹੁੰਦੇ ਨੇ। ਹੁਸ਼ਿਆਰਪੁਰ ਤੋਂ aam aadmi party ਤੋਂ ਚੋਣ ਲੜ ਰਹੇ ਨੇ। ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪਵਨ ਕੁਮਾਰ ਟੀਨੂ, ਉਹ aam aadmi party ਦੇ ਜਲੰਧਰ ਤੋਂ ਚੋਣ ਲੜ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਚੋਣ ਲੜ ਰਹੇ ਨੇ ਗੁਰ ਗੁਰਪ੍ਰੀਤ ਸਿੰਘ ਜੀਪੀ, ਉਹ ਕਾਂਗਰਸ ਪਾਰਟੀ ਦੇ ਸਾਬਕਾ ਐਮ ਐਲ ਏ ਰਹਿ ਚੁੱਕੇ ਨੇ। ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਦੇ ਹੋਰ ਵੱਡੇ ਨੇਤਾ ਵਿਜੇ ਸਾਂਪਲਾ ਦਾ ਭਤੀਜਾ ਵੀ aam aadmi party 'ਚ ਸ਼ਾਮਲ ਹੋ ਚੁੱਕਾ। ਕਈ ਕਾਂਗਰਸ ਪਾਰਟੀ ਦੇ ਯੂਥ ਆਗੂ ਵੀ ਸ਼ਾਮਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ, ਆਮ ਆਦਮੀ ਪਾਰਟੀ ਨੂੰ ਵੀ ਵੱਡਾ ਝਟਕਾ ਉਦੋਂ ਮਿਲਿਆ ਸੀ ਜਦੋਂ ਉਹਨਾਂ ਦੇ ਲੋਕ ਸਭਾ ਮੈਂਬਰ ਅਤੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਸੀ। ਨਾਲ ਦੀ ਨਾਲ ਜਲੰਧਰ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਵੀ aam aadmi party ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ। ਲੇਕਿਨ ਫਿਲਹਾਲ ਭਾਰਤੀ ਜਨਤਾ ਪਾਰਟੀ ਵਾਸਤੇ ਵੱਡਾ ਝਟਕਾ, Swaran Singh Salaria ਗੁਰਦਾਸਪੁਰ ਤੋਂ ਵੱਡਾ ਚਿਹਰਾ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਨੇ aam aadmi party 'ਚ ਸ਼ਾਮਲ ਹੋ ਗਏ ਨੇ ਤੇ ਤਸਵੀਰ ਵੀ ਸਾਂਝੀ ਕਰ ਦਿੱਤੀ ਹੈ। ਹਾਲਾਂਕਿ ਉਹਨਾਂ ਨੂੰ ਉਮੀਦ ਸੀ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਉਮੀਦਵਾਰ ਬਣਾ ਸਕਦੇ, ਕਿਉਂਕਿ ਗੁਰਦਾਸਪੁਰ ਤੋਂ ਚਾਰ ਨਾਮ ਮੋਟੇ ਤੌਰ ਤੇ ਚੱਲ ਰਹੇ, ਜਿਹਦੇ 'ਚ Swaran Singh Salaria, ਸਾਬਕਾ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ, ਮਰਹੂਮ ਲੋਕ ਸਭਾ ਮੈਂਬਰ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ, ਮੁਕੇਰੀਆਂ ਤੋਂ ਐਮ ਐਲ ਏ ਜੰਗੀ ਲਾਲ ਮਹਾਜਨ ਅਤੇ ਸੁਜਾਨਪੁਰ ਤੋਂ ਦੋ ਦਫਾ ਐਮ ਐਲ ਏ ਰਹਿ ਚੁੱਕੇ ਦਿਨੇਸ਼ ਬੱਬੂ। ਲੇਕਿਨ ਇਹਨਾਂ ਚਾਰਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਨੇ ਦਿਨੇਸ਼ ਬੱਬੂ ਨੂੰ ਉਮੀਦਵਾਰ ਬਣਾਇਆ, ਜਿਹਦੇ ਚੱਲਦਿਆਂ ਪਾਰਟੀ ਦੇ ਵਿੱਚ ਹਾਲਾਂਕਿ ਉੱਥੇ ਬਗਾਵਤ ਹੈ, ਦਿਨੇਸ਼ ਬੱਬੂ ਨੂੰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਇੰਨਾ ਜ਼ਿਆਦਾ ਹੁੰਗਾਰਾ ਨਹੀਂ ਮਿਲ ਰਿਹਾ, ਪਰ ਇਸੇ ਦੌਰਾਨ ਉੱਥੋਂ ਬੀਜੇਪੀ ਨੂੰ ਵੱਡਾ ਝਟਕਾ, Swaran Salaria ਹੁਣ aam aadmi party ਦੇ ਸਿਪਾਹੀ ਬਣ ਚੁੱਕੇ। ਹਾਲਾਂਕਿ ਵਿਜੇ ਸਾਂਪਲਾ ਵੀ ਨਾਰਾਜ਼ ਸਨ, ਟਿਕਟ ਉਹਨਾਂ ਨੂੰ ਨਹੀਂ ਮਿਲੀ ਸੀ, ਚਰਚਾ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ 'ਚ ਜਾ ਸਕਦੇ ਨੇ, ਲੇਕਿਨ ਫਿਲਹਾਲ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮਨਾ ਲਿਆ ਸੀ। ਪਰ ਹੁਸ਼ਿਆਰਪੁਰ ਤੋਂ ਜੋ ਉਮੀਦਵਾਰ ਬਣਾਏ ਗਏ ਨੇ ਭਾਰਤੀ ਜਨਤਾ ਪਾਰਟੀ ਨੇ, ਅਨੀਤਾ ਸੋਮ ਪ੍ਰਕਾਸ਼, ਉਹਨਾਂ ਦੀ ਕੰਪੇਨ ਦੇ ਵਿੱਚ ਹਲੇ ਵਿਜੇ ਸਾਂਪਲਾ ਦਿਖਾਈ ਨਹੀਂ ਦੇ ਰਹੇ। ਤੇ ਨਾਲ ਦੀ ਸੀਟ ਗੁਰਦਾਸਪੁਰ, ਗੁਰਦਾਸਪੁਰ ਤੋਂ aam aadmi party ਨੂੰ ਮਿਲਿਆ Swaran Singh Salaria ਦੇ ਰੂਪ 'ਚ ਵੱਡਾ ਬਲ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।